ਸੀਸੀ ਤੋਂ ਘੱਟ ਇੰਜਣ ਸਮਰੱਥਾ ਵਾਲੇ ਟਰੈਕਟਰਾਂ 'ਤੇ ਪੰਜ ਫੀਸਦੀ ਅਤੇ ਅਠਾਰਾਂ ਸੌ।
ਲਓ ਜੀ, ਇਹ ਪਿੰਡ ਬਾਗੜੀਆਂ ਦਾ ਬਾਜ਼ਾਰ ਤੇ ਇੱਥੋਂ ਆਪਾਂ ਮੇਨ ਰੋਡ ਦੇ ਉੱਤੇ ਆ ਗਏ। ਹੁਣ ਆਪਾਂ ਅਗਲੇ ਸਥਾਨ ਤੇ ਵੱਲ ਨੂੰ ਜਾ ਰਹੇ ਹਾਂ, ਜੋ ਕਿ ਦੱਸਿਆ ਜਾਂਦਾ ਹੈ ਕਿ ਪਿੰਡ ਦੇ ਵਿੱਚ ਮੇਨ ਰੋਡ ਦੇ ਉੱਤੇ ਹੀ ਹੈ ਜਿਹੜਾ ਇੱਕ ਸਕੂਲ ਹੈ। ਸਕੂਲ ਦੇ ਸਾਹਮਣੇ ਉਹ ਸਥਾਨ ਹੈ ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਇੱਕ ਇਹ ਗੁਰੂ ਘਰ ਹੈਗਾ ਉਸ ਦੇ ਨਾਲ ਹੀ ਸੰਬੰਧਿਤ। ਬਾਕੀ ਆਪਾਂ ਇੱਥੇ ਦਾ ਜਾ ਕੇ ਇਤਿਹਾਸ ਹੈ ਜਿਹੜਾ ਉਹ ਵੀ ਪੜ੍ਹਦੇ ਹਾਂ। ਇਹ ਸਥਾਨ ਦੇਖ ਰਹੇ ਹਾਂ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦੇ ਨਾਲ ਸੰਬੰਧਿਤ ਸਥਾਨ ਹੈ। ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਦਰਸ਼ਨ ਕਰਵਾਈਏ ਤੁਹਾਨੂੰ। ਅੰਦਰ ਐਂਟਰ ਹੁੰਦੇ ਸਾਰੇ ਆਪਣੇ ਦਸੇ ਗੁਰੂ ਸਾਹਿਬ ਦਾ ਇਤਿਹਾਸ ਹੈ। ਆਓ ਚੱਲ ਕੇ ਆਪਾਂ ਇੱਥੇ ਦੇ ਹੁਣ ਦਰਸ਼ਨ ਮੇਲੇ ਕਰੀਏ। ਹਾਂਜੀ, ਇੱਥੇ ਹੁਣ ਆਪਾਂ ਵੀਰ ਉਹਨਾਂ ਨਾਲ ਗੱਲ ਕਰਦੇ ਸੀ, ਕਰਦੇ ਹੀ ਹੁਣ ਪਤਾ ਲੱਗਿਆ ਹਰਗੋਬਿੰਦ ਸਿੰਘ ਜੀ ਦੇ ਨਾਲ ਜਿੱਥੇ ਇਹ ਅਸਥਾਨ ਸੰਬੰਧਿਤ ਹੈ, ਉੱਥੇ ਨਾਲ ਹੀ ਇਹ ਅਸਥਾਨ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਸੰਬੰਧਿਤ ਅਸਥਾਨ ਵੀ ਹੈ, ਪਿੰਡ ਬਾਗੜੀਆਂ ਜਿਹੜਾ। ਤੇ ਉੱਥੇ ਉਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਾਤਾ ਸੀ, ਮਾਤਾ ਰਾਜ ਕੌਰ, ਤੇ ਉਹਨਾਂ ਨੂੰ ਪਿੰਡ ਬਡਰੱਖਾਂ ਦੇ ਵਿੱਚ ਘੜੇ ਵਿੱਚ ਦੱਬ ਦਿੱਤਾ ਸੀ। ਜਿਵੇਂ ਪੁਰਾਤਨ ਸਮੇਂ 'ਚ ਆਪਾਂ ਮੰਨਦੇ ਹਾਂ ਕਿ ਕੁੜੀਆਂ ਨੂੰ ਬੋਝ ਸਮਝਿਆ ਜਾਂਦਾ ਸੀ ਤੇ ਉਹਨਾਂ ਨੂੰ ਫਿਰ ਘੜਿਆਂ ਦੇ ਵਿੱਚ ਦੱਬ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਤਾਂ ਇਹ ਬਾਬਾ ਗੁੱਦੜ ਸਾਹਿਬ ਸਿੰਘ ਜੀ ਤੇ ਜਿਹੜੇ ਉਹਨਾਂ ਨੇ, ਜਿਹੜੇ ਕਿ ਇਸ ਪਿੰਡ ਦੇ ਨਾਲ ਸੰਬੰਧਿਤ ਸੀ, ਉਹਨਾਂ ਨੇ ਉਸ ਪਰਿਵਾਰ ਨੂੰ ਦੱਸਿਆ ਕਿ ਇਹ ਮਾ ਬੀਬੀ ਹੈ ਜਿਹੜੀ ਉਹ ਭਵਿੱਖ ਦੇ ਵਿੱਚ ਬਹੁਤ ਵੱਡੇ ਇੱਕ ਧਰਮੀ ਰਾਜੇ ਨੂੰ ਜਨਮ ਦਊਗੀ, ਇਸ ਲਈ ਤੁਸੀਂ ਉਸ ਦੇ ਨਾਲ ਇਸ ਤਰ੍ਹਾਂ ਨਾ ਕਰੋ ਅਤੇ ਮੈਂ ਤੁਹਾਡੇ ਘਰੇ ਲੰਗਰ ਛਕਣ ਤਾਂ ਆਵਾਂਗਾ ਜੇ ਤੁਸੀਂ ਉਸ ਨੂੰ ਪਹਿਲਾਂ ਘੜੇ ਵਿੱਚੋਂ ਕੱਢੋਗੇ।
ਇਹ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਪਿੰਡ ਬਾਗੜੀਆਂ, ਜਿਹੜਾ ਕਿ ਪਾਤਸ਼ਾਹੀ ਛੇਵੀਂ ਦੇ ਨਾਲ ਸੰਬੰਧਿਤ ਅਸਥਾਨ ਹੈ। ਆਪਾਂ ਮੇਨ ਰੋਡ ਦੇ ਉੱਤੇ ਦੇਖ ਪਹਿਲਾਂ ਹੋ ਕੇ ਆ ਰਹੇ ਹਾਂ ਅਤੇ ਅੰਦਰ ਪਿੰਡ ਦੇ ਵਿੱਚ ਆਪਾਂ ਦੇਖ ਦੇਖਿਆ ਸੀ ਜਿਸ ਸਥਾਨ ਦੇ ਉੱਤੇ ਗੁਰੂ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਜਿਹੜੇ ਉਹ ਆਏ ਸੀ, ਅਤੇ ਉਹਨਾਂ ਦੇ ਕਹਿਣ ਦੇ ਅਨੁਸਾਰ ਇਹ ਹੈ ਕਿ ਬਾਬਾ ਅਜੀਤ ਸਿੰਘ ਜੀ ਨੇ ਜਿਹੜੇ ਉਹ ਵੀ ਇੱਥੇ ਆਏ ਸਨ। ਅਤੇ ਇੱਕ ਨਾਲ ਹੁੰਦੇ ਦਰਵਾਜ਼ੇ ਦੇ ਉੱਤੇ ਲਿਖਿਆ ਹੋਇਆ ਸੀ ਕਿ ਇੱਕ ਸ਼ਹੀਦ ਨੇ ਜਿਹੜੇ ਜਦੋਂ ਹਰਿਮੰਦਰ ਸਾਹਿਬ ਵਿੱਚ ਅਟੈਕ ਹੋਇਆ ਉੱਨੀ ਸੌ ਚੁਰਾਸੀ ਦੇ ਨੇੜੇ ਤੇੜੇ, ਉਸ ਟਾਈਮ ਦੇ ਵੀ ਇੱਥੇ ਦੇ ਨਾਲ ਇਤਿਹਾਸ ਦੇ ਨਾਲ ਸੰਬੰਧਿਤ ਹੈਗਾ। ਅਤੇ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ, ਕਿੰਨੀ ਸੋਹਣੀ ਬਿਲਡਿੰਗ ਅਤੇ ਲੰਗਰ ਦਾ ਪ੍ਰਬੰਧ ਹੈ, ਬਹੁਤ ਵਧੀਆ ਰਿਹਾਇਸ਼ ਦਾ ਵੀ, ਅਤੇ ਇੱਧਰ ਹਰੇਕ ਤਰ੍ਹਾਂ ਦੇ ਪ੍ਰਬੰਧ ਨੇ। ਪਾਰਕਿੰਗ ਦਾ ਜਿਹੜਾ ਖੁੱਲ੍ਹੀ ਸ਼ੁ ਪਾਰਕਿੰਗ ਹੈ। ਇਹ ਜਿਹੜਾ ਸਾਹਮਣੇ ਅਸਥਾਨ ਦੇ ਦਰਸ਼ਨ ਕਰ ਰਹੇ ਹਾਂ, ਇਹ ਉਹ ਪੁਰਾਤਨ ਦਰਬਾਰ ਸਾਹਿਬ ਕਹਿ ਦਈਏ ਜਿਸ ਸਥਾਨ ਦੇ ਉੱਤੇ ਅੱਜ ਵੀ ਮੱਥਾ ਟੇਕ ਰਿਹਾ, ਕਿਉਂਕਿ ਮੇਨ ਅਸਥਾਨ ਇਹ ਸੀ। ਇਸ ਤੋਂ ਬਾਅਦ ਅੱਗੇ ਇਹ ਅਸਥਾਨ ਹੈ ਜਿਹੜਾ ਉਹ ਬਣਾਇਆ ਗਿਆ, ਜਿੱਥੇ ਅੱਜ ਵੀ ਬੰਦੀ ਛੋੜ ਦਿਵਸ ਦੇ ਮੌਕੇ ਦੇ ਉੱਤੇ ਮੱਥਾ ਟੇਕ ਰਿਹਾ। ਪਾਤਸ਼ਾਹੀ ਛੇਵੀਂ ਦੇ ਨਾਲ ਸੰਬੰਧਿਤ ਸਥਾਨ ਹੈ ਇਹ। ਅਤੇ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ, ਪਾਤਸ਼ਾਹੀ ਛੇਵੀਂ ਦੇ ਨਾਲ ਸੰਬੰਧਿਤ ਅਸਥਾਨ ਦੇ ਦਰਸ਼ਨ ਕਰਦੇ ਕਰਦੇ। ਅਤੇ ਨਾਲ ਹੀ ਸਾਰਿਆਂ ਨੂੰ ਅਪੀਲ ਹੈ ਅਤੇ ਬੇਨਤੀ ਹੈ ਕਿ ਤੁਸੀਂ ਇਸ ਬਲੌਗ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ, ਤਾਂ ਜੋ ਇਸ ਨਾਲ ਸਾਨੂੰ ਹੋਰ ਇਨ ਵਧੀਆ, ਤੁਸੀਂ ਜੇ ਕਮੈਂਟ ਕਰੋਗੇ ਤਾਂ ਸਾਨੂੰ ਵੀ ਅੱਗੇ ਵਧਣ ਨੂੰ ਮੌਕਾ ਮਿਲੂਗਾ ਅਤੇ ਅਸੀਂ ਇਸ ਤਰ੍ਹਾਂ ਦੇ ਹੋਰ ਗੁਰੂ ਘਰ ਨੇ ਜਿਹੜੇ ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਚਲੇ ਜਾਵਾਂਗੇ। ਆਪਾਂ ਅੱਜ ਦਰਸ਼ਨ ਕਰਕੇ ਹਟੇ ਹਾਂ ਪਿੰਡ ਬਾਗੜੀਆਂ ਦੇ ਗੁਰੂ ਘਰ ਦੇ। ਇਹ ਸਾਹਮਣੇ ਅਸਥਾਨ ਸੀ ਜਿਹੜਾ। ਲਾਈਕ, ਸ਼ੇਅਰ ਅਤੇ ਕਮੈਂਟ ਹੈ ਜਿਹੜਾ ਜ਼ਰੂਰ ਕਰ ਦਿਆ ਕਰੋ।
ਹਾਂਜੀ ਸੰਗਤ ਜੀ, ਆਪਾਂ ਦੇਖ ਰਹੇ ਹਾਂ ਗੁਰੂ ਹਰਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਅਸਥਾਨ ਜੋ ਪਿੰਡ ਬਾਗੜੀਆਂ ਵਿੱਚ ਬਣਿਆ ਹੋਇਆ, ਜਿੱਥੇ ਗੁਰੂ ਹਰਗੋਬਿੰਦ ਸਿੰਘ ਜੀ ਆਏ ਸਨ ਅਤੇ ਇੱਥੇ ਕੁਝ ਘੜੀਆਂ ਜਿਹੜੀਆਂ ਪਿੰਡ ਦੇ ਵਿੱਚ ਰੁਕੇ ਸਨ। ਆਓ ਹੁਣ ਚੱਲ ਕੇ ਆਪਾਂ ਅਗਲੇ ਗੁਰੂ ਘਰ ਦੇ ਵਿੱਚ ਦਰਸ਼ਨ ਮੇਲੇ ਕਰਵਾਉਂਦੇ ਹਾਂ।